ਅੱਜ ਛੇਹਰਟਾ ਇੰਡੀਆ ਗੇਟ ਵਿਖੇ ਭਗਵਾਨ ਪਰਸ਼ੂਰਾਮ ਦੀ ਜਯੰਤੀ ਉੱਪਰ ਭਗਵਾਨ ਪਰਸ਼ੂਰਾਮ ਜੀ ਨੂੰ ਪੁਸ਼ਪ ਅਰਪਿਤ ਕਰਕੇ ਉਹਨਾਂ ਦੀ ਜਯੰਤੀ ਮਨਾਈ ਗਈ। ਭਗਵਾਨ ਪਰਸ਼ੂਰਾਮ ਜੀ ਜਿਨ੍ਹਾਂ ਨੂੰ ਲਗਭਗ ਦੇਸ਼ਾਂ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਅੱਜ ਉਹਨਾਂ ਦਾ ਜਨਮ ਦਿਵਸ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਮੈਂ ਵਿਪਨ ਨਈਅਰ ਅੱਜ ਛੇਹਰਟਾ ਇੰਡੀਆ ਗੇਟ ਵਿਖੇ ਭਗਵਾਨ ਪਰਸ਼ੂਰਾਮ ਦੀ ਜਯੰਤੀ ਉੱਪਰ ਭਗਵਾਨ ਪਰਸ਼ੂਰਾਮ ਜੀ ਨੂੰ ਪੁਸ਼ਪ ਅਰਪਿਤ ਕਰਕੇ ਉਹਨਾਂ ਦੀ ਜਯੰਤੀ ਮਨਾਈ ਗਈ। ਭਗਵਾਨ ਪਰਸ਼ੂਰਾਮ ਜੀ ਜਿਨ੍ਹਾਂ ਨੂੰ ਲਗਭਗ ਦੇਸ਼ਾਂ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਅੱਜ ਉਹਨਾਂ ਦਾ ਜਨਮ ਦਿਵਸ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ, ਪਹਿਲਗਾਮ ਦੇ ਵਿੱਚ, ਚਾਹੇ ਕੇਰਲਾ ਦੇ ਵਿੱਚ ਵੱਖ-ਵੱਖ ਚੁਣ-ਚੁਣ ਕੇ ਆਤੰਕਵਾਦੀਆਂ ਵੱਲੋਂ ਜਿਹੜਾ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ, ਇਹ ਬਹੁਤ ਹੀ ਘਿਨਾਉਣਾ ਕੰਮ ਆ। ਇਸ ਦੇ ਲਈ ਸਾਡੇ ਕੋਲ ਸ਼ਬਦ ਹੀ ਨਹੀਂ ਹੈ। ਮੈਂ ਆਪਣੇ ਸਮਾਜ ਨੂੰ, ਦੂਜੇ ਸਮਾਜ ਨੂੰ, ਸਾਰਿਆਂ ਨੂੰ ਜਗਾਉਣਾ ਚਾਹੁੰਦਾ ਵਾਂ, ਸਾਰਿਆਂ ਨੂੰ ਇੱਕ ਵਧੀਆ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਉੱਠੀਏ, ਜਾਗੀਏ, ਇਹਨਾਂ ਲੋਕਾਂ ਦਾ ਵਿਰੋਧ ਕਰੀਏ, ਇਹ ਚਾਹੇ ਕਿਸੇ ਵੀ ਜਾਤੀ ਦੇ ਨਾਲ ਸੰਬੰਧਿਤ ਹੋਣ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਕਿ ਅੱਤਵਾਦ ਦੀ ਕੋਈ ਜਾਤ ਨਹੀਂ ਹੁੰਦੀ। ਜਿਹੜੇ ਵੀ ਅੱਤਵਾਦੀ ਆ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਵਾ। ਬਹੁਤ ਜਲਦੀ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਆਕਰੋਸ਼ ਰੈਲੀ, ਕ- ਇੱਕ ਆਕਰੋਸ਼ ਯਾਤਰਾ ਕੱਢੀ ਜਾਏਗੀ। ਇਸ ਆਕਰੋਸ਼ ਯਾਤਰਾ ਦੇ ਵਿੱਚ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਸ ਆਕਰੋਸ਼ ਯਾਤਰਾ ਦੇ ਵਿੱਚ ਸਾਡਾ ਸਾਥ ਦੇਣ। ਇਹ ਆਕਰੋਸ਼ ਯਾਤਰਾ ਅੱਤਵਾਦ ਦੇ ਵਿਰੁੱਧ ਹੋਏਗੀ, ਸੁੱਤੀਆਂ ਸਰਕਾਰਾਂ ਦੇ ਵਿਰੁੱਧ ਹੋਏਗੀ। ਜਿਹੜੇ ਲੋਕੀ ਅ, ਅੱਤਵਾਦ ਦੇ ਵਿਰੁੱਧ ਬੋਲਦੇ ਨਹੀਂ ਪਏ, ਚੁੱਪ ਕਰਕੇ ਸਭ ਕੁਝ ਸਹਿਣ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਇਹ ਕਿ ਸਵੇਰੇ ਉੱਠੇ, ਆਪਣਾ ਵਪਾਰ ਕੀਤਾ ਤੇ ਰਾਤ ਨੂੰ ਸੌਂ ਗਏ, ਕਿਉਂਕਿ ਮਰਨ ਵਾਲੇ ਸਾਡੇ ਪਰਿਵਾਰਾਂ ਚੋਂ ਨਹੀਂ ਸੀ। ਜੇ ਉਹ ਸਾਡੇ ਪਰਿਵਾਰਾਂ ਚੋਂ ਨਹੀਂ ਸੀ ਤੇ ਕਿਸੇ ਨਾ ਕਿਸੇ ਪਰਿਵਾਰਾਂ ਦੇ ਵਿੱਚੋਂ ਦੇ ਸੀ। ਸਾਨੂੰ ਸਭ ਦਾ ਦੁੱਖ ਇੱਕ ਬਰਾਬਰ ਆ। ਅਸੀਂ ਚਾਹੁੰਦੇ ਆ ਕਿ ਜਿਹੜੇ ਜਿਹੜੇ ਵੀ ਲੋਕੀ ਉੱਥੇ ਸ਼ਹੀਦ ਹੋਏ ਆ, ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਤੇ ਉਹਨਾਂ ਦੀ ਸ਼ਰਧਾਂਜਲੀ ਦੇ ਵਿੱਚ ਇੱਕ ਆਕਰੋਸ਼ ਯਾਤਰਾ ਕੱਢੀ ਜਾਵੇ। ਇਹ ਆਕਰੋਸ਼ ਯਾਤਰਾ ਇੰਡੀਆ ਗੇਟ ਤੋਂ ਸ਼ੁਰੂ ਹੋ ਕੇ ਘੁੰਮਦੀ ਹੋਈ ਅੰਮ੍ਰਿਤਸਰ ਦੇ ਸਾਰੇ ਬਾਜ਼ਾਰਾਂ ਵਿੱਚੋਂ ਲੰਘਦੀ ਹੋਈ ਦੁਰਗਿਆਣਾ ਮੰਦਿਰ ਵਿਖੇ ਸਮਾਪਤ ਕੀਤੀ ਜਾਏਗੀ। ਸਾਰੇ ਵੀਰਾਂ ਨੂੰ, ਸਾਰੇ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਦੇ ਵਿੱਚ ਜ਼ਰੂਰ ਸਾਡਾ ਸਾਥ ਦੇਵੋ। ਇਹ ਜਿਹੜੀ ਯਾਤਰਾ ਕੱਢੀ ਜਾਏਗੀ, ਇਹ ਕਿਸੇ ਸਾਡੇ ਬੈਨਰ ਦੇ ਹੇਠ ਨਹੀਂ ਕੱਢੀ ਜਾਏਗੀ। ਇਹ ਯਾਤਰਾ ਭਗਵਾਨ ਪਰਸ਼ੂਰਾਮ ਜੀ, ਜਿਨ੍ਹਾਂ ਦਾ ਅਵਤਾਰ ਹੀ ਇਸ ਚੀਜ਼ ਨੂੰ ਖਾਤਮੇ ਦੇ ਲਈ ਹੋਇਆ ਕਿ ਭਗਵਾਨ ਪਰਸ਼ੂਰਾਮ ਜੀ ਦੇ ਬੈਨਰ ਦੇ ਹੇਠ ਇਹ ਯਾਤਰਾ ਕੱਢੀ ਜਾਏਗੀ। ਮੈਂ ਸਾਰੇ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਆਕਰੋਸ਼ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣਾ ਆਕਰੋਸ਼ ਪ੍ਰਗਟ ਕਰੋ।
ਜੈ ਸ਼੍ਰੀ ਰਾਮ। ਮੈਂ ਰਮਨ ਪੰਡਿਤ। ਅੱਜ ਭਗਵਾਨ ਪਰਸ਼ੂਰਾਮ ਅ, ਪਰਸ਼ੂਰਾਮ ਜੀ ਦਾ ਜਨਮ ਦਿਵਸ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸਭ ਤੋਂ ਪਹਿਲੇ ਤਾਂ ਮੈਂ ਜਿੰਨੀਆਂ ਵੀ ਸੰਗਤਾਂ ਨੇ, ਜਿੰਨੀਆਂ ਵੀ ਸਨਾਤਨੀ ਭੈਣ ਭਰਾਵਾਂ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ ਔਰ ਨਾਲ ਦੇ ਨਾਲ ਇਹ ਮੈਸੇਜ ਦਿੰਦਾ ਆ ਕਿ ਪ੍ਰਭੂ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਅਤਿਆਚਾਰ ਦੇ ਵਿਰੁੱਧ ਲੜਾਈ ਲੜਨ ਵਾਸਤੇ ਹੋਇਆ ਸੀ। ਔਰ ਅੱਜ ਇੱਥੇ ਜਿੰਨੇ ਵੀ ਭੈਣ ਭਰਾ ਇਕੱਠੇ ਹੋਏ ਆ, ਸਾਡੇ ਸਾਰਿਆਂ ਦੇ ਵਿੱਚ ਇਹ ਵਿਚਾਰ ਵਿਮਰਸ਼ ਕੀਤਾ ਗਿਆ ਕਿ ਜਿਸ ਤਰ੍ਹਾਂ ਭਗਵਾਨ ਪਰਸ਼ੂਰਾਮ ਜੀ, ਜਦੋਂ ਉਹਨਾਂ ਦਾ ਅਵਤਰਨ ਹੋਇਆ ਸੀ ਪ੍ਰਿਥਵੀ ਦੇ ਉੱਪਰ, ਤਾਂ ਉਹਨਾਂ ਨੇ ਅਤਿਆਚਾਰ ਦੇ ਵਿਰੁੱਧ ਲੜਾਈ ਲੜੀ ਔਰ ਸਮਾਜ ਦੇ ਵਿੱਚੋਂ ਅਤਿਆਚਾਰ ਨੂੰ ਖਤਮ ਕੀਤਾ। ਅੱਜ ਜ਼ਰੂਰਤ ਹੈ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਅਤਿਆਚਾਰ ਨੂੰ ਜੜ੍ਹੋਂ ਕਿੱਦਾਂ ਖਤਮ ਕਰਨਾ, ਉਹਦੇ ਬਾਰੇ ਸੋਚੀਏ। ਸੋ ਸੋਚ ਵਿਚਾਰ ਵਿਮਾਰ ਵਿਚਾਰ ਵਿਮਰਸ਼ ਤੋਂ ਬਾਅਦ ਜੋ ਪ੍ਰਭੂ ਦੀ ਆਗਿਆ ਦੇ ਨਾਲ ਜੋ ਇੱਥੇ ਆਪਸ ਦੇ ਵਿੱਚ ਵਿਚਾਰ ਕਰਕੇ ਜੋ ਸਲਾਹ ਕੀਤੀ ਗਈ ਕਿ ਪ੍ਰਭੂ ਦੀ ਅਗਵਾਈ ਦੇ ਵਿੱਚ, ਭਗਵਾਨ ਪਰਸ਼ੂਰਾਮ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਹੀ ਵੱਡਾ ਆਕਰੋਸ਼ ਰੈਲੀ ਕੱਢੀ ਜਾਏਗੀ, ਜਿਸ ਦੇ ਵਿੱਚ ਸਾਨੂੰ ਹਰ ਸਮਾਜ ਦੀ ਜ਼ਰੂਰਤ ਹੈ, ਕਿਉਂਕਿ ਅਤਿਆਚਾਰ ਦਾ ਕੋਈ ਧਰਮ ਨਹੀਂ ਹੁੰਦਾ। ਇਹ ਮਾੜੇ ਇਨਸਾਨ ਤੇ ਕੀਤਾ ਜਾਂਦਾ ਹੈ, ਜੋ ਅੱਜ ਤੋਂ ਨਹੀਂ, ਹਜ਼ਾਰਾਂ ਸਾਲਾਂ ਤੋਂ ਕੀਤਾ ਜਾ ਰਿਹਾ ਆ। ਰੂਪ ਅਲੱਗ ਹੋ ਸਕਦੇ ਆ, ਚਿਹਰੇ ਅਲੱਗ ਹੋ ਸਕਦੇ ਆ, ਮਗਰ ਜਿਹੜਾ ਵਿਕਟਮਸ ਹੁੰਦੇ ਆ, ਜਿਹੜੇ ਜਿਨ੍ਹਾਂ ਦੇ ਉੱਪਰ ਅਤਿਆਚਾਰ ਹੁੰਦਾ ਆ, ਉਹ ਹਮੇਸ਼ਾ ਵਿਚਾਰੇ ਉਹ ਹੁੰਦੇ ਨੇ ਜਿਹੜੇ ਕੁਝ ਨਹੀਂ ਬੋਲ ਸਕਦੇ। ਸੋ ਉਹਨਾਂ ਦਾ ਸਾਥ ਦੇਣ ਵਾਸਤੇ ਅੱਜ ਜਿਹੜੇ ਸਕਸ਼ਮ ਨੇ ਉਹ ਲੋਕ ਅਸੀਂ ਜਾ- ਅਸੀਂ ਉਹਨਾਂ ਨੂੰ ਕਹਿੰਦੇ ਆ, ਆਮੰਤਰਿਤ ਕਰਦੇ ਆ ਕਿ ਇਸ ਯਾਤਰਾ ਦੇ ਵਿੱਚ ਸਾਡਾ ਸਾਥ ਦਿਓ ਔਰ ਕਿਸੇ ਦੀ ਕਿਸੇ ਲੀਡਰ ਦੀ ਅਗਵਾਈ ਦੇ ਵਿੱਚ ਨਹੀਂ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣ ਵਾਲੀ ਯਾਤਰਾ ਹੋਏਗੀ। ਸਾਡਾ ਮੁੱਖ ਕਾਰਨ ਹੋਏਗਾ ਜਿਨ੍ਹਾਂ ਦੇ ਉੱਪਰ ਅਤਿਆਚਾਰ ਹੋ ਰਿਹਾ ਹੈ, ਉਹ ਸਾਰੇ ਸਾਡੇ ਨਾਲ ਜੁੜੋ, ਸਮਾਜ ਸਾਡੇ ਨਾਲ ਜੁੜੇ, ਸਮਾਜ ਨੂੰ ਜਾਗਰਤ ਕੀਤਾ ਜਾਵੇ ਔਰ ਦੂਸਰਾ ਸਰਕਾਰਾਂ ਤੱਕ ਮੈਸੇਜ ਪਹੁੰਚਾਇਆ ਜਾਵੇ ਕਿ ਅੱਜ ਸਰਕਾਰਾਂ ਨੂੰ ਸਿਰਫ ਆਮ ਲੋਕਾਂ ਨੂੰ ਵੋਟ ਬੈਂਕ ਨਹੀਂ ਸਮਝਣਾ ਚਾਹੀਦਾ। ਅਗਰ ਕਿਸੇ ਆਮ ਜਨਤਾ ਨੂੰ, ਕਿਸੇ ਹਿੰਦੂ ਨੂੰ, ਕਿਸੇ ਨੂੰ ਵੀ ਕੋਈ ਮੁਸ਼ਕਲ ਆ ਰਹੀ ਆ, ਤੇ ਸਰਕਾਰਾਂ ਵੱਲੋਂ ਇਹ ਫਰਜ਼ ਬਣਦਾ ਆ ਕਿ ਉਹਦੀ ਮੁਸ਼ਕਲ ਨੂੰ ਦੂਰ ਕੀਤਾ ਜਾ ਸਕੇ। ਸੋ ਪਹਿਲੇ ਇਹੀ ਮੈਸੇਜ ਹੈ ਸਾਰੇ ਸਮਾਜ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਵੱਡੀ ਮੀਟਿੰਗ ਕਰਕੇ ਐਲਾਨ ਕੀਤਾ ਜਾਏਗਾ ਕਿ ਕਦੋਂ ਇਹ ਯਾਤਰਾ ਕੱਢੀ ਜਾ ਰਹੀ ਹੈ ਔਰ ਸ਼ੁਰੂਆਤ ਇਹਦੀ ਅੰਮ੍ਰਿਤਸਰ ਤੋਂ ਹੋ ਰਹੀ ਹੈ। ਮਗਰ ਮੈਨੂੰ ਇੰਨਾ ਪਤਾ ਹੈ, ਮੈਨੂੰ ਯਕੀਨ ਹੈ ਪਰਮਾਤਮਾ ਤੇ ਕਿ ਸ਼ੁਰੂਆਤ ਅੰਮ੍ਰਿਤਸਰੋਂ ਹੋ ਰਹੀ ਹੈ, ਅੰਤ ਨਹੀਂ ਹੋ ਰਿਹਾ। ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਯਾਤਰਾ ਨਿਕਲਣਗੀਆਂ, ਲੋਕ ਜਾਗਰੂਕ ਹੋਣਗੇ, ਆਪਣੇ ਹੱਕਾਂ ਵਾਸਤੇ ਸਵਾਲ ਕਰਨਗੇ ਔਰ ਹੱਕਾਂ ਦੇ ਜਵਾਬ ਮੰਗਣਗੇ ਸਰਕਾਰ ਕੋਲ। ਜੈ।
ਮਹੰਤ ਜਸਵਿੰਦਰ ਗਿਰੀ, ਸ਼੍ਰੀ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ। ਅੱਜ ਭਗਵਾਨ ਪਰਸ਼ੁਰਾਮ ਦੀ ਜਯੰਤੀ ਤੇ ਅਕਸ਼ੈ ਤ੍ਰਿਤੀਆ ਦੇ ਜਨਮ ਦਿਨ ਤੇ, ਅ, ਪ- ਪਰਸ਼ੁਰਾਮ ਭਗਵਾਨ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਤੇ ਅਕਸ਼ੈ ਤ੍ਰਿਤੀਆ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਅੰਮ੍ਰਿਤਸਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ।
ਅੱਜ ਬਹੁਤ ਲੋੜ ਹੈ ਪਰਸ਼ੁਰਾਮ ਦੀ ਸੈਨਾ ਨੂੰ, ਫਿਰ ਪਰਸ਼ੁਰਾਮ ਦੀ ਸੈਨਾ ਨੂੰ ਜਾਗਣਾ ਪਏਗਾ। ਕਿਉਂ? ਜਿੱਥੇ ਵੀ ਟਾਰਗੇਟ ਸਿਰਫ ਹਿੰਦੂ ਹੀ ਹੋ ਰਿਹਾ, ਹੋਰ ਕੋਈ ਨਹੀਂ ਹੋ ਰਿਹਾ। ਪਹਿਲਗਾਂਵ ਦੇ ਵਿੱਚ ਕੋਈ ਜਾਤੀ ਨਹੀਂ ਪੁੱਛੀ ਕਿ ਤੂੰ ਕਿਸ ਜਾਤੀ ਦਾ ਹੈ, ਸਿਰਫ ਉਹ ਪੁੱਛਿਆ ਗਿਆ ਤੂੰ ਹਿੰਦੂ ਆ, ਬਸ ਗੋਲੀ ਮਾਰ ਦਿੱਤੀ ਗਈ। ਅੱਜ ਭਗਵਾਨ ਪਰਸ਼ੁਰਾਮ ਦੀ ਸੈਨਾ ਨੂੰ ਬਹੁਤ ਜ਼ਰੂਰੀ ਔਰ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚੋਂ ਜਾਗਣਾ ਪਏਗਾ। ਔਰ ਜਿਹੜੀ ਆਕਰੋਸ਼ ਯਾਤਰਾ ਵਿਪਨ ਜੀ ਵੱਲੋਂ ਰੱਖੀ ਜਾ ਰਹੀ ਹੈ ਪਰਸ਼ੁਰਾਮ ਜੀ ਦੀ ਅਗਵਾਈ ਦੇ ਹੇਠ, ਉਹਦੇ ਵਿੱਚ ਮੈਂ ਕਹਾਂਗਾ ਪੂਰੇ ਪੰਜਾਬ ਕੀ ਪੂਰਾ ਹਿੰਦੁਸਤਾਨ ਇਸ ਦੇ ਵਿੱਚ ਸ਼ਾਮਿਲ ਹੋਵੇ ਤੇ ਇਸ ਯਾਤਰਾ ਨੂੰ ਸਫਲ ਬਣਾਵੇ।